ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਆਪਣੀ ਇਹ ਵੀਡੀਓ ਬਹੁਤ ਜ਼ਿਆਦਾ ਜਾਣਕਾਰੀ ਵਾਲੀ ਵੀਡੀਓ ਹੈ, ਨੌਲੇਜ ਵਾਲੀ ਵੀਡੀਓ ਹੈ, ਹਰ ਇੱਕ ਬੰਦੇ ਦੇ ਕੰਮ ਆਉਣ ਵਾਲੀ ਵੀਡੀਓ ਹੈ। ਉਹਨੇ ਭਾਵੇਂ ਇਲੈਕਟ੍ਰਿਕ ਸਕੂਟਰ ਲੈਣਾ ਹੈ, ਭਾਵੇਂ ਨਹੀਂ ਲੈਣਾ, ਉਹਨੂੰ ਆਮ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਹੈ ਵੀ ਇੱਕ ਸਕੂਟਰ ਦੇ ਵਿੱਚ ਕਿਹੜੇ-ਕਿਹੜੇ ਫੀਚਰ ਹੋਣੇ ਚਾਹੀਦੇ ਆ, ਇੱਕ ਸਕੂਟਰ ਲੈਣ ਵੇਲੇ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਹਰ ਇੱਕ ਬੰਦੇ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਸਕੂਟਰ ਲੈਣ ਦੇ ਚਾਹਵਾਨ ਹੈ। ਵੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਛੇ ਇਹੋ ਜਿਹੇ ਪੁਆਇੰਟ ਦੱਸੂਗਾ ਜਿਹੜੇ ਉਹ ਸਕੂਟਰ ਦੇ ਵਿੱਚ ਹੋਣੇ ਹੀ ਚਾਹੀਦੇ ਆ, ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ ਉਹ ਫੀਚਰ। ਉਹ ਫੀਚਰਾਂ ਬਿਨਾਂ ਤੁਹਾਡਾ ਸਕੂਟਰ ਕਿਸੇ ਕੰਮ ਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਆਪਣੇ ਚੈਨਲ ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲਾ ਪੁਆਇੰਟ ਜਿਹੜਾ ਸਕੂਟਰ ਲੈਣ ਵੇਲੇ ਤੁਸੀਂ ਜ਼ਰੂਰੀ ਦੇਖਣਾ ਹੈ, ਉਹ ਦੇਖਣਾ ਜੀ ਸਰਵਿਸ ਸੈਂਟਰ, ਵੀ ਉਹ ਸਰਵਿਸ ਸੈਂਟਰ ਆ ਜਿਹੜਾ ਤੁਹਾਡੇ ਘਰ ਦੇ ਨੇੜੇ ਆ, ਤੁਹਾਡੇ ਸ਼ਹਿਰ ਦੇ ਨੇੜੇ ਆ, ਤੁਹਾਨੂੰ ਨੇੜੇ ਪੈਂਦਾ। ਕਿਉਂਕਿ ਇਹ ਸਕੂਟਰ ਜਦੋਂ ਖਰਾਬ ਹੁੰਦੇ ਆ ਨਾ, ਇਹ ਫਿਰ ਰੁੜਦੇ ਵੀ ਨਹੀਂ, ਕਿਸੇ ਧੱਕ ਕੇ ਵੀ ਨਹੀਂ ਲਿਜਾਏ ਜਾ ਸਕਦੇ, ਫਿਰ ਤਾਂ ਇਹ ਚੱਕ ਕੇ ਹੀ ਲੈ ਕੇ ਜਾਣੇ ਪੈਂਦੇ ਆ ਜਿੱਥੋਂ ਮਤਲਬ ਸਰਵਿਸ ਤੋਂ ਤੁਸੀਂ ਖਰੀਦਿਆ, ਜਿੱਥੇ ਉਹਦਾ ਡੀਲਰ ਬੈਠਾ ਹੈ। ਸਕਦੇ ਤੁਸੀਂ ਇਹਨਾਂ ਦੇ ਨਾ ਜਿਹੜੀ ਮੋਟਰ ਆ, ਮੋਟਰ ਜਾਮ ਹੀ ਹੋ ਜਾਂਦੀ ਆ। ਸੋ ਇਸ ਕਰਕੇ ਇਹ ਜ਼ਰੂਰ ਵੈਰੀਫਾਈ ਕਰਕੇ ਆਇਓ ਪਹਿਲਾਂ ਵੀ ਇਹਦੇ ਸਰਵਿਸ ਸੈਂਟਰ ਕਿੱਥੇ ਆ। ਨਹੀਂ ਤਾਂ ਨਾ ਇੱਕ ਦੁਕਾਨਾਂ 'ਤੇ ਚਾਰ ਕੁ ਸਕੂਟਰ ਰੱਖ ਕੇ ਬੈਠੇ ਹੁੰਦੇ ਆ, ਉਹਦੇ ਪਿੱਛੇ ਕੋਈ ਸਰਵਿਸ ਸਟੇਸ਼ਨ ਨਹੀਂ ਹੁੰਦਾ। ਸੋ ਉਹਨਾਂ ਦਾ ਸਰਵਿਸ ਸਟੇਸ਼ਨ ਵੀ ਤੁਸੀਂ ਦੇਖ ਕੇ ਆਉਣਾ, ਉੱਥੇ ਦੇਖੋ ਵੀ ਇਹਦੇ ਪਾਰਟਸ ਮਿਲਦੇ ਆ, ਕਿਹੜੇ ਕਿਹੜੇ ਪਾਰਟਸ ਮਿਲਦੇ ਆ, ਅਵੇਲੇਬਲ ਹੈ। ਥੋੜ੍ਹਾ ਜਿਹਾ ਉਹਨੂੰ ਪੁੱਛੋ ਜਾ ਕੇ ਵੀ ਬਾਈ ਜੀ, ਜੇ ਇਹਦੀ ਆਹ ਚੀਜ਼ ਸੜ ਗਈ ਸਾਨੂੰ ਕਿੰਨੇ ਦਿਨਾਂ 'ਚ ਦੇ ਦੇਗਾ, ਆਹ ਚੀਜ਼ ਸੜ ਗਈ ਸਾਨੂੰ ਕਿੰਨੇ ਦਿਨਾਂ 'ਚ ਦੇ ਦੇਗਾ। ਇਹ ਨਾ ਹੋਵੇ ਵੀ ਉਹ ਵੀ ਔਨਲਾਈਨ ਹੀ ਮੰਗਾਉਂਦਾ ਹੋਵੇ ਤੇ ਤੁਹਾਨੂੰ ਔਨਲਾਈਨ ਮੰਗਾ ਕੇ ਤੁਹਾਨੂੰ ਉਹ ਦੇਵੇ। ਨਹੀਂ ਤਾਂ ਨਾ ਇੱਕ ਸਰਵਿਸ ਸੈਂਟਰ ਦੇ ਵਿੱਚ ਅਸੀਂ ਗਏ ਸੀ, ਸੱਤ ਸੱਤ ਅੱਠ ਅੱਠ ਪੰਦਰਾਂ ਪੰਦਰਾਂ ਦਿਨਾਂ ਦੀਆਂ ਉਹਨਾਂ ਕੋਲੇ ਸਕੂਟਰ ਸਕੂਟਰੀਆਂ ਖੜ੍ਹੇ ਸੀਗੇ, ਜਿਨ੍ਹਾਂ ਦਾ ਹਜੇ ਸਮਾਨ ਮੰਗਵਾਇਆ ਸੀ ਉਹਨਾਂ ਨੇ ਔਨਲਾਈਨ, ਹਜੇ ਪਵਾਉਣਾ ਸੀ ਉਹਨਾਂ 'ਚ। ਸੋ ਰੋਂਦੇ ਰਹਿ ਜਾਓਗੇ। ਪਹਿਲਾਂ ਜ਼ਰੂਰ ਸਰਵਿਸ ਸੈਂਟਰ ਜ਼ਰੂਰ ਦੇਖਿਓ ਕਿੰਨੀ ਦੂਰੀ 'ਤੇ ਹੈ, ਕਿੰਨੇ ਟਾਈਮ 'ਚ ਤੁਸੀਂ ਉਹਨਾਂ ਕੋਲੇ ਪਹੁੰਚ ਜਾਓਗੇ। ਜੇ ਉਹਦਾ ਕੋਈ ਸਮਾਨ ਸੜ ਗਿਆ ਤਾਂ ਤੁਹਾਨੂੰ ਉਹ ਛੇਤੀ ਮੰਗਾ ਦੂਗਾ, ਇਹ ਜ਼ਰੂਰ ਚੈੱਕ ਕਰਿਓ। ਦੂਜੇ ਨੰਬਰ 'ਤੇ ਜਿਹੜਾ ਤੁਸੀਂ ਆਪਦੇ ਸਕੂਟਰ ਦੇ ਵਿੱਚ ਚੀਜ਼ ਚੈੱਕ ਕਰਨੀ ਆ, ਉਹ ਚੈੱਕ ਕਰਨੀ ਆ ਜੀ ਫਾਸਟ ਚਾਰਜਰ ਦੀ।
ਜਿਹੜਾ ਤੁਸੀਂ ਅੱਜ ਸਕੂਟਰ ਲੈ ਰਹੇ ਹੋ, ਉਹਦੇ ਵਿੱਚ ਨਾ ਇੱਕ ਫਾਸਟ ਚਾਰਜ ਦੀ ਆਪਸ਼ਨ ਹੁੰਦੀ ਆ। ਇੱਕ ਤਾਂ ਉਹਦੇ ਨਾਲ ਜਿਹੜਾ ਚਾਰਜਰ ਮਿਲਦਾ ਉਹ ਹੁੰਦਾ, ਇੱਕ ਅਲੱਗ ਤੋਂ ਫਾਸਟ ਚਾਰਜ ਦੀ ਆਪਸ਼ਨ ਹੁੰਦੀ ਹੈ ਸਕੂਟਰ ਦੇ ਵਿੱਚ। ਉਹ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਰਜ਼ ਕਰੋ ਤੁਹਾਨੂੰ ਐਮਰਜੈਂਸੀ ਕਿਤੇ ਲੰਮਾ ਜਾਣਾ ਪੈਂਦਾ, ਤਾਂ ਤੁਸੀਂ ਉਹ ਫਾਸਟ ਚਾਰਜ ਨਾਲ ਚਾਰਜ ਕਰ ਸਕੋ। ਕਿਉਂਕਿ ਅੱਜ ਕੱਲ੍ਹ ਨਾ ਇੱਕ ਪੈਟਰੋਲ ਪੰਪਾਂ 'ਤੇ ਅਪਡੇਟ ਹੋਈ ਜਾਂਦਾ ਸਿਸਟਮ, ਹਜੇ ਟਾਈਮ ਲੱਗ ਜੂਗਾ, ਮੇਰਾ ਖਿਆਲ ਆ ਛੇ ਮਹੀਨੇ ਸਾਲ ਲੱਗ ਸਕਦਾ ਆਪਣੇ ਆਉਣ ਨੂੰ, ਪਰ ਜਦੋਂ ਉਹ ਸਿਸਟਮ ਚੱਲ ਗਿਆ ਉਦੋਂ ਬਹੁਤ ਸੁੱਖ ਦੇਊਗਾ। ਕਹਿੰਦੇ ਇੱਕ B Y D company ਦਾ ਚਾਰਜਰ ਆਇਆ ਜਿਹੜਾ ਕਿ ਵੀਹ ਮਿੰਟਾਂ 'ਚ ਸਕੂਟਰ ਨੂੰ ਫੁੱਲ ਚਾਰਜ ਕਰ ਦਿੰਦਾ, ਗੱਡੀਆਂ ਨੂੰ ਚਾਰਜ ਕਰ ਦਿੰਦਾ ਉਹ, ਵੱਡੀਆਂ ਵੱਡੀਆਂ ਗੱਡੀਆਂ ਨੂੰ। ਸਕੂਟਰ ਤਾਂ ਫਿਰ ਉਹਦੇ ਮੂਹਰੇ ਹੈ ਹੀ ਕੁਛ ਨਹੀਂ। ਸੋ ਇੱਕ ਸਕੂਟਰ ਲੈਣ ਤੋਂ ਪਹਿਲਾਂ ਤੁਸੀਂ ਉਹਦੇ ਵਿੱਚ ਦੇਖੋ ਵੀ ਫਾਸਟ ਚਾਰਜ ਦੀ ਆਪਸ਼ਨ ਹੈਗੀ ਹੈ, ਫਾਸਟ ਚਾਰਜ ਹੁੰਦਾ, ਤੁਹਾਡਾ ਸਕੂਟਰ ਸਪੋਰਟ ਕਰਦਾ ਉਹ ਟੈਕਨੋਲੋਜੀ ਨੂੰ, ਉਹ ਟੈਕਨੋਲੋਜੀ ਨੂੰ ਸਪੋਰਟ ਕਰਦਾ ਸਕੂਟਰ ਜ਼ਰੂਰ ਲੈਣਾ ਤੁਸੀਂ, ਕਿਉਂਕਿ ਟਾਈਮ ਵੇਸਟ ਬਹੁਤ ਹੁੰਦਾ। ਇੱਕ ਸਕੂਟਰ ਜਦੋਂ ਡਿਸਚਾਰਜ ਹੋ ਜਾਂਦਾ, ਉਹਨੂੰ ਦੁਬਾਰਾ ਚਾਰਜ ਕਰਨ 'ਤੇ ਸੱਤ ਤੋਂ ਅੱਠ ਘੰਟੇ ਕਹਿੰਦੀ ਆ ਕੰਪਨੀ ਇੱਕ ਸਕੂਟਰ ਨੂੰ ਚਾਰਜ ਕਰਨ ਵੇਲੇ। ਤੁਸੀਂ ਕਿਤੇ ਜ਼ਰੂਰੀ ਕੰਮ ਜਾਣਾ ਹੋਵੇ, ਤੁਹਾਡਾ ਭੱਜ ਨੱਸ ਦਾ ਕੰਮ ਹੋਵੇ ਅਤੇ ਸਕੂਟਰ ਤੁਹਾਡਾ ਡਾਊਨ ਹੋਵੇ, ਫਿਰ ਤੁਸੀਂ ਉਹੀ ਗੱਡੀ ਚੱਕੋਗੇ ਜਾਂ ਉਹਦੇ ਪੈਟਰੋਲ ਵਾਲੀ ਚੀਜ਼ ਚੱਕੋਗੇ, ਫਿਰ ਉਹ ਚੀਜ਼ ਦਾ ਬੈਨੀਫਿਟ ਨਹੀਂ। ਸੋ ਸਭ ਤੋਂ ਵਧੀਆ ਗੱਲ ਇਹ ਹੈ ਵੀ ਤੁਸੀਂ ਪਹਿਲਾਂ ਹੀ ਸੋਚ ਸਮਝ ਕੇ ਸਕੂਟਰ ਲੈਣਾ।
ਤੀਜੇ ਨੰਬਰ 'ਤੇ ਜਿਹੜੀ ਚੀਜ਼ ਤੁਸੀਂ ਆਪਦੇ ਸਕੂਟਰ ਦੇ ਵਿੱਚ ਲੈਣੀ ਹੈ ਜੀ, ਉਹ ਲੈਣੀ ਹੈ ਜੀ ਲੀਥੀਅਮ ਬੈਟਰੀ। ਇੱਕ ਤਾਂ ਲੀਥੀਅਮ ਬੈਟਰੀ ਦੀ ਰੇਂਜ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੀ ਕਿ ਡੇਢ ਤੋਂ ਦੋ ਸੌ ਕਿਲੋਮੀਟਰ ਤੱਕ ਜਾਂਦਾ ਸਕੂਟਰ। ਦੂਜੇ ਨੰਬਰ 'ਤੇ ਉਹਦੀ ਲਾਈਫ ਬਹੁਤ ਵਧੀਆ ਹੁੰਦੀ ਹੈ, ਜਿਹਦੇ ਕਿ ਸੱਤ ਤੋਂ ਅੱਠ ਸਾਲ ਦੀ ਵਾਰੰਟੀ ਤੁਹਾਨੂੰ ਆਰਾਮ ਨਾਲ ਮਿਲ ਜਾਂਦੀ ਹੈ। ਸੋ ਥੋੜ੍ਹੇ ਜਿਹੇ ਐਕਸਟਰਾ ਪੈਸੇ ਦੇ ਕੇ ਵਾਰੰਟੀ ਦੇ ਨਾਲ ਤੁਸੀਂ ਲੀਥੀਅਮ ਬੈਟਰੀ ਜ਼ਰੂਰ ਕੰਸੀਡਰ ਕਰਨੀ ਹੈ, ਕਿਉਂਕਿ ਸੱਤ ਅੱਠ ਸਾਲਾਂ ਦੇ ਵਿੱਚ ਆਪਣੇ ਸਕੂਟਰ ਦੇ ਪੈਸੇ ਵਸੂਲ ਹੋ ਜਾਂਦੇ ਆ, ਕਿਉਂਕਿ ਇਹ ਚੀਜ਼ਾਂ ਸੈਕਿੰਡ ਹੈਂਡ ਨਹੀਂ ਵਿਕਦੀਆਂ। ਤੁਹਾਡਾ ਇਲੈਕਟ੍ਰਿਕ ਸਕੂਟਰ ਸੈਕਿੰਡ ਹੈਂਡ ਨਹੀਂ ਸੇਲ ਹੋਣਾ ਕਦੇ ਵੀ। ਤੁਸੀਂ ਭਾਵੇਂ ਦੋ ਮਹੀਨਿਆਂ ਬਾਅਦ ਵੇਚਣ ਦੀ ਕੋਸ਼ਿਸ਼ ਕਰੋ, ਸਾਲ ਬਾਅਦ ਵੇਚਣ ਦੀ ਕੋਸ਼ਿਸ਼ ਕਰੋ, ਕੌਡੀਆਂ ਦੇ ਭਾਅ ਹੀ ਜਾਊਗਾ। ਸੋ ਇਸ ਕਰਕੇ ਤੁਹਾਨੂੰ ਇਹ ਸਕੂਟਰ ਲੰਮਾ ਸਮਾਂ ਆਪਦੇ ਕੋਲ ਰੱਖਣਾ ਪਊਗਾ ਅਤੇ ਲੰਮਾ ਸਮਾਂ ਤਾਂ ਹੀ ਰੱਖ ਸਕਦਾ ਜੇ ਉਹ ਆਪਣੇ ਕੋਲੇ ਸੇਫ ਹੋਊਗਾ, ਅਤੇ ਆਪਣੀ ਸੇਫਟੀ ਲੰਮੀ ਵਾਰੰਟੀ ਦੇ ਨਾਲ ਹੀ ਹੁੰਦੀ ਹੈ। ਲੀਥੀਅਮ ਬੈਟਰੀ ਦੀ ਵਾਰੰਟੀ ਬਹੁਤ ਜ਼ਿਆਦਾ ਲੰਮੀ ਮਿਲਦੀ ਹੈ, ਇਸ ਕਰਕੇ ਲੀਥੀਅਮ ਬੈਟਰੀ ਹੀ ਲਿਓ, ਹੋਰ ਨਾ ਲਿਓ।
ਚੌਥੇ ਨੰਬਰ 'ਤੇ ਜਿਹੜੀ ਤੁਸੀਂ ਆਪਦੇ ਸਕੂਟਰ ਦੇ ਵਿੱਚ ਚੀਜ਼ ਲੈਣੀ ਹੈ ਜੀ, ਉਹ ਲੈਣੀ ਹੈ ਜੀ ਰਿਮੂਵੇਬਲ ਬੈਟਰੀ। ਰਿਮੂਵੇਬਲ ਬੈਟਰੀ ਕੀ ਹੁੰਦੀ ਹੈ ਜੀ? ਉਹ ਨਾ ਬੈਟਰੀ ਬਾਹਰ ਨਿਕਲ ਜਾਂਦੀ ਹੈ। ਉਹਦੇ ਵਿੱਚ ਦੋ ਬੈਟਰੀਆਂ ਹੁੰਦੀਆਂ ਸਕੂਟਰ ਦੇ ਵਿੱਚ, ਦੋਵੇਂ ਬੈਟਰੀਆਂ ਤੁਸੀਂ ਉਹਦੇ ਵਿੱਚ ਪਈਆਂ ਪਵਾਈਆਂ ਵੀ ਚਾਰਜ ਕਰ ਸਕਦੇ ਹੋ ਅਤੇ ਬਾਹਰ ਕੱਢ ਕੇ ਵੀ ਚਾਰਜ ਕਰ ਸਕਦੇ ਹੋ। ਉਹਦਾ ਸੁੱਖ ਇਹ ਹੁੰਦਾ ਵੀ ਫਰਜ਼ ਕਰੋ ਤੁਸੀਂ ਜ਼ਿਆਦਾ ਨੇੜੇ ਸ਼ਹਿਰ ਦੇ ਜਾਂ ਆਪਣੇ ਘਰ ਦੇ ਪਿੰਡਾਂ ਦੇ ਜ਼ਿਆਦਾ ਤੁਹਾਡੇ ਵਰਤੋਂ ਆ ਸਕੂਟਰ ਦੀ, ਤਾਂ ਇੱਕ ਬੈਟਰੀ ਵਿੱਚ ਪਈ ਰਹਿਣ ਦਿਓ, ਇੱਕ ਨੂੰ ਬਾਹਰ ਕੱਢ ਕੇ ਚਾਰਜ ਤੇ ਲਾ ਦਿਓ, ਜਦੋਂ ਉਹ ਡਾਊਨ ਹੋ ਗਈ ਉਹਨੂੰ ਕੱਢ ਕੇ ਉਹਦੇ ਵਿੱਚ ਪਾ ਲਓ ਤੇ ਵਿਚਲੀ ਨੂੰ ਕੱਢ ਕੇ ਫੇਰ ਚਾਰਜ ਤੇ ਲਾ ਲਓ, ਜਾਂ ਇੱਕ ਐਕਸਟਰਾ ਹੀ ਲੈ ਸਕਦੇ ਹੋ ਜੇ ਤੁਸੀਂ ਜ਼ਿਆਦਾ ਲੰਮਾ ਵੀ ਜਾਂਦੇ ਹੋ ਤਾਂ। ਅੱਗੇ ਆ ਗਿਆ ਜੀ ਪੰਜਵਾਂ ਨੰਬਰ। ਪੰਜਵੇਂ ਨੰਬਰ ਤੇ ਤੁਸੀਂ ਜਦੋਂ ਸਕੂਟਰ ਖਰੀਦਣਾ ਨਾ, ਹਮੇਸ਼ਾ ਚਾਬੀ ਵਾਲਾ ਲੈਣਾ। ਚਾਬੀ ਵਾਲਾ ਸਕੂਟਰ ਕਦੇ ਵੀ ਹੈਂਗ ਨਹੀਂ ਹੁੰਦਾ। ਬਹੁਤ ਘੱਟ ਚਾਂਸ ਹੁੰਦੇ ਆ ਵੀ ਉਹ ਸੌਫਟਵੇਅਰ ਦੀ ਵਜ੍ਹਾ ਕਰਕੇ ਤੁਹਾਨੂੰ ਕਿਤੇ ਖੜਨਾ ਪੈ ਜਾਊਗਾ, ਨਹੀਂ ਤਾਂ ਜਿੰਨੇ ਸਮਾਰਟ ਸਕੂਟਰ ਹੈ, ਜਿੰਨੇ ਇਹ ਫੋਨਾਂ ਦੇ ਨਾਲ ਅਟੈਚ ਹੋਣ ਵਾਲੇ ਸਕੂਟਰ ਹੈ, ਇਹ ਤੁਹਾਨੂੰ ਦਿੱਕਤ ਦੇਊਗਾ ਹੀ ਦੇਊਗਾ, ਹੈਂਗ ਹੋਊਗਾ ਹੀ ਹੋਊਗਾ ਇਹ। ਜਿਵੇਂ ਓਲਾ ਹੁੰਦਾ ਜਾਂ ਐਥਰ ਜਾਂ ਕਈ ਹੋਰ ਜਿਹੜੇ ਕਿ ਅੱਜ ਕੱਲ੍ਹ ਨਵੇਂ ਨਵੇਂ ਬ੍ਰਾਂਡ ਆਈ ਜਾਂਦੇ ਆ, ਉਹ ਜਿੰਨੇ ਉਹਨਾਂ ਦੇ ਫੀਚਰ ਹੈ ਉਨੇ ਉਹ ਜ਼ਿਆਦਾ ਹੈਂਗ ਹੁੰਦੇ ਆ। ਫਿਰ ਉਹ ਤੁਹਾਨੂੰ ਕਿਤੇ ਜਲਦੀ ਹੋਵੇ, ਕਿਤੇ ਤੁਸੀਂ ਆਫਿਸ ਦੇ ਵਿੱਚ ਛੇਤੀ ਪਹੁੰਚਣਾ ਹੋਵੇ ਜਾਂ ਕੋਈ ਵੀ ਜ਼ਰੂਰੀ ਕੰਮ ਜਾ ਰਹੇ ਹੋ, ਤੁਸੀਂ ਕਿਤੇ ਕੁਛ ਵੀ ਨਹੀਂ ਕਰ ਸਕਦੇ, ਤੁਹਾਨੂੰ ਉੱਥੇ ਰੁਕਣਾ ਪਊਗਾ ਹੀ ਪਊਗਾ, ਉਹਨੂੰ ਰੀਬੂਟ ਕਰਨਾ ਪਊਗਾ। ਤੁਹਾਨੂੰ ਨੌਲੇਜ ਕਿੰਨੀ ਹੋਣੀ ਚਾਹੀਦੀ ਹੈ? ਕਈ ਵਾਰੀ ਬਜ਼ੁਰਗ ਚਲਾ ਰਹੇ ਹੁੰਦੇ ਆ ਜਾਂ ਕੋਈ ਲੇਡੀਜ਼ ਚਲਾ ਰਹੀਆਂ ਹੁੰਦੀਆਂ ਜਾਂ ਕੋਈ ਬੰਦਾ ਹੀ ਇਹੋ ਜਿਹਾ ਚਲਾਈ ਜਾਂਦਾ ਹੁੰਦਾ ਜਿਹਨੂੰ ਉਹਦੀ ਪ੍ਰੋਪਰ ਨੌਲੇਜ ਨਹੀਂ ਹੁੰਦੀ। ਸੋ ਰੀਬੂਟ ਕਰਨਾ ਪੈਂਦਾ, ਸਾਰੇ ਨੂੰ ਰੀਸੈਟ ਕਰਨਾ ਪੈਂਦਾ, ਫਿਰ ਕਿਤੇ ਜਾ ਕੇ ਉਹ ਸਕੂਟਰ ਚੱਲਣ ਦੇ ਕਾ ਕਾਬਲ ਹੁੰਦਾ। ਉਹਦੇ ਵਾਸਤੇ ਘੱਟੋ ਘੱਟ ਅੱਧੇ ਘੰਟੇ ਦਾ ਪ੍ਰੋਸੈਸ ਚਾਹੀਦਾ ਹੁੰਦਾ। ਸੋ ਕਦੇ ਵੀ ਜ਼ਿਆਦਾ ਸਮਾਰਟ ਹੈ ਜਿਹੜਾ, ਇੱਕ ਜ਼ਿਆਦਾ ਕੰਪਲੀਕੇਟਡ ਜਿਹਦੇ ਵਿੱਚ ਬਾਹਲੇ ਜ਼ਿਆਦਾ ਫੀਚਰ ਹੋਣ, ਇਹੋ ਜਿਹਾ ਸਕੂਟਰ ਮੇਰੇ ਹਿਸਾਬ ਨਾਲ ਨਹੀਂ ਲੈਣਾ ਤੁਸੀਂ। ਤੁਸੀਂ ਸਿਰਫ ਚਾਬੀ ਵਾਲਾ ਸਿੰਪਲ ਸਾਦਾ ਸਕੂਟਰ ਲਓ, ਤੁਹਾਨੂੰ ਕਦੇ ਵੀ ਧੋਖਾ ਨਹੀਂ ਦਿੰਦਾ। ਚਾਬੀ ਲਓ, ਬਸ ਆਪਦੇ ਸਕੂਟਰ ਨੂੰ ਚਲਾਓ। ਕੰਪਨੀਆਂ ਵੀ ਹੱਦ ਹੈ ਵੀ ਇਹੋ ਜਿਹੇ ਇਹੋ ਜਿਹੇ ਫੀਚਰ ਦਿੰਦੀਆਂ ਵੀ ਹੁਣ ਦੇਖੋ ਤੁਸੀਂ ਵੀ ਨੈਵੀਗੇਸ਼ਨ ਦੀ ਆਪਾਂ ਨੂੰ ਕੀ ਲੋੜ ਹੈ। ਜਿਵੇਂ ਫਰਜ਼ ਕਰੋ ਆਪਾਂ ਲੋਕਲ ਹੈ ਤਾਂ ਲੋਕਲ ਪਿੰਡ 'ਚ ਵਗੈਰਾ 'ਚ ਆਪਾਂ ਜਾਂ ਕਿਤੇ ਆਪਦੇ ਸ਼ਹਿਰਾਂ ਦੇ ਵਿੱਚ ਜਿਹਦਾ ਆਪਾਂ ਨੂੰ ਗਲੀ ਗਲੀ ਦਾ ਪਤਾ ਹੁੰਦਾ, ਉੱਥੇ ਨੈਵੀਗੇਸ਼ਨਾਂ ਦੀ ਕੀ ਲੋੜ ਹੈ? ਉੱਥੇ ਮਿਊਜ਼ਿਕ ਸਿਸਟਮਾਂ ਦੀ ਕੀ ਲੋੜ ਆ? ਹਰੇਕ ਦੇ ਫੋਨ ਦੇ ਵਿੱਚ ਹੈ, ਘਰੇ ਹੈ, ਮਿਊਜ਼ਿਕ ਸਿਸਟਮ ਲੋਕਾਂ ਨੂੰ ਸੁਣਾ ਕੇ ਕੀ ਲੈਣਾ? ਅਤੇ ਇੱਕ ਇਹੋ ਜਿਹੀ ਕੰਪਨੀ, ਹੁਣ ਮੈਂ ਕੰਪਨੀ ਦਾ ਨਾਂ ਨਹੀਂ ਲੈਂਦਾ, ਤਿੰਨ ਤਿੰਨ ਹਜ਼ਾਰ ਚਾਰ ਚਾਰ ਹਜ਼ਾਰ ਰੁਪਈਆ ਸਿਰਫ ਉਹ ਮਿਊਜ਼ਿਕ ਸਿਸਟਮ ਨੂੰ ਅਪਡੇਟ ਕਰਨ ਦੇ ਹੀ ਲੈਂਦੇ ਆ ਲੈ। ਸੋ ਇਹੋ ਜਿਹੀਆਂ ਗੱਲਾਂ ਦਾ ਧਿਆਨ ਰੱਖਿਓ, ਕੋਈ ਲੋੜ ਨਹੀਂ ਇਹੋ ਜਿਹੇ ਫੀਚਰ ਵਾਲੇ ਸਕੂਟਰ ਲੈਣ ਦੀ, ਇਗਨੋਰ ਕਰੋ। ਸਿੰਪਲ ਚਾਬੀ ਵਾਲਾ ਸਿੰਪਲ ਸੋਬਰ ਸਕੂਟਰ ਲਓ, ਨਾਲੇ ਤਾਂ ਰਿਲਾਇਬਲ ਜ਼ਿਆਦਾ ਹੋਊਗਾ, ਲੰਮਾ ਵਰਤੋਂਗੇ ਤੁਹਾਨੂੰ ਦਿੱਕਤ ਨਹੀਂ ਆਉਣੀ। ਅੱਗੇ ਜਿਹੜਾ ਛੇਵਾਂ ਤੇ ਆਖਰੀ ਜਿਹੜੀ ਚੀਜ਼ ਤੁਸੀਂ ਆਪਦੇ ਸਕੂਟਰ ਦੇ ਵਿੱਚ ਦੇਖਣੀ ਹੈ ਜੀ ਸਕੂਟਰ ਖਰੀਦਣ ਵੇਲੇ, ਉਹ ਹੈ ਜੀ ਉਹਦੀ ਐਕਸਟੈਂਡ ਵਾਰੰਟੀ। ਉਹ ਜ਼ਰੂਰ ਕਰਵਾ ਲਓ, ਕੋਈ ਇਸ਼ੂ ਨਹੀਂ। ਤਿੰਨ ਕੁ ਹਜ਼ਾਰ ਰੁਪਈਆ ਲੈਂਦੀਆਂ ਕੁਝ ਕੁ ਕੰਪਨੀਆਂ, ਕੁਝ ਕੁ ਚਾਰ ਹਜ਼ਾਰ ਰੁਪਈਆ ਲੈਂਦੀਆਂ, ਕੁਝ ਕੁ ਥੋੜ੍ਹਾ ਜਿਹਾ ਜ਼ਿਆਦਾ ਵੀ ਲਈ ਜਾਂਦੀਆਂ। ਚਲੋ ਕੋਈ ਨਹੀਂ, ਥੋੜ੍ਹੀ ਜਿਹੀ ਬਾਰਗੇਨਿੰਗ ਕਰ ਲਿਆ ਕਰੋ, ਘਟਾ ਲਿਆ ਕਰੋ, ਇਹਨਾਂ ਤੋਂ ਘੱਟ ਜਾਂਦੇ ਹੁੰਦੇ ਆ, ਕੋਈ ਐਡੀ ਗੱਲ ਨਹੀਂ, ਪਰ ਐਕਸਟੈਂਡ ਵਾਰੰਟੀ ਜ਼ਰੂਰ ਕਰਵਾ ਲਓ।
ਉਹਨਾਂ ਤੋਂ ਪੁੱਛ ਲਓ ਵੀ ਇਹਦੀ ਬੈਟਰੀ ਦੇ ਉੱਤੇ ਕਿੰਨੇ ਟਾਈਮ ਦੀ ਵਾਰੰਟੀ ਹੈ, ਇਹਦੀ ਮੋਟਰ 'ਤੇ ਕਿੰਨੇ ਦੀ ਹੈ, ਇਹਦੇ ਚਾਰਜਰ 'ਤੇ ਕਿੰਨੇ ਦੀ ਹੈ ਅਤੇ ਹੋਰ ਸਾਰੇ ਪਾਰਟਸ 'ਤੇ ਕਿੰਨੇ ਦੀ ਹੈ। ਕੁਝ ਕੁ ਕੰਪਨੀਆਂ ਨਾ ਐਵੇਂ ਦਿੰਦੀਆਂ ਵੀ ਜਦੋਂ ਤੁਸੀਂ ਨਵਾਂ ਸਕੂਟਰ ਖਰੀਦ ਰਹੇ ਹੋ ਉਦੋਂ ਹੀ ਐਕਸਟੈਂਡ ਕਰ ਦਿੰਦੀਆਂ ਵਾਰੰਟੀ, ਉਦੋਂ ਬਾਅਦ ਗੱਲ ਹੀ ਨਹੀਂ ਸੁਣਦੀਆਂ। ਫਿਰ ਕਹਿ ਦਿੰਦੇ ਆ ਜੀ ਇਹ ਤਾਂ ਦੋ ਮਹੀਨੇ ਹੋ ਗਏ ਜੀ ਤੁਹਾਨੂੰ ਲਏ ਨੂੰ, ਇਹ ਤਾਂ ਤਿੰਨ ਮਹੀਨੇ ਹੋ ਗਏ। ਸੋ ਸਕੂਟਰ ਲੈਣ ਵੇਲੇ ਹੀ ਜਿਹੜੀ ਵਾਰੰਟੀ ਹੈ ਉਹਨੂੰ ਐਕਸਟੈਂਡ ਕਰਵਾ ਲਿਓ, ਬਹੁਤ ਵਧੀਆ ਗੱਲ ਹੈ। ਥੋੜ੍ਹੇ ਜਿਹੇ ਐਕਸਟਰਾ ਪੈਸੇ ਲੱਗਦੇ ਆ, ਉਹਦੇ ਨਾਲ ਤਿੰਨ ਸਾਲ ਚਾਰ ਸਾਲ ਤੁਹਾਡੀ ਐਕਸਟੈਂਡ ਕਰ ਦਿੰਦੇ ਆ ਵਾਰੰਟੀ। ਜੇ ਲਾਈਫ ਟਾਈਮ ਵਾਰੰਟੀ ਮਿਲਦੀ ਹੈ ਤਾਂ ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ। ਸੋ ਬੈਟਰੀ ਜਿੱਦੇ ਤੁਹਾਡੀ ਡੈੱਡ ਹੋਊਗੀ, ਜਿੱਦੇ ਤੁਹਾਡੀ ਮੋਟਰ ਡੈੱਡ ਹੋਊਗੀ, ਜਿੱਦੇ ਤੁਹਾਡਾ ਚਾਰਜਰ ਖਰਾਬ ਹੋਊਗਾ, ਉਹਦੇ ਤੁਹਾਨੂੰ ਐਕਸਟੈਂਡਡ ਵਾਰੰਟੀ ਦੇ ਮੁੱਲ ਦਾ ਪਤਾ ਲੱਗ ਜੂਗਾ, ਉਦੋਂ ਹੀ ਤੁਹਾਡੇ ਪੈਸੇ ਮੁੜੇ ਆਉਣਗੇ। ਸੋ ਬੈਟਰੀ ਐਕਸ ਵਾਰੰਟੀ ਐਕਸਟੈਂਡ ਜ਼ਰੂਰ ਕਰਵਾਇਆ ਕਰੋ। ਇੱਕ ਪੁਆਇੰਟ ਰਹਿ ਗਿਆ ਸੀ, ਚਲੋ ਉਹ ਆਪਾਂ ਨਹੀਂ ਬੋਲਿਆ, ਪਰ ਮੈਂ ਤੁਹਾਨੂੰ ਵੈਸੇ ਹੀ ਦੱਸ ਦਿੰਦਾ ਵੀ ਕੋਸ਼ਿਸ਼ ਕਰੋ, ਇੱਕ ਰੇਟਿੰਗ ਹੁੰਦੀ ਆ ਪਾਣੀ ਦੇ ਵਿੱਚ ਵੀ ਇੰਨੀ ਰੇਟਿੰਗ ਦਾ ਸਕੂਟਰ ਹੈ, ਯਾਨੀ ਕਿ ਵਾਟਰਪਰੂਫ ਸਕੂਟਰ ਲਿਓ ਜਿਹੜਾ ਕਿ ਪਾਣੀ ਦੇ ਵਿੱਚ ਤੁਸੀਂ ਕਿਤੇ ਚਿੱਕੜ ਦੇ ਵਿੱਚ ਆਰਾਮ ਨਾਲ ਲਈ ਫਿਰੋ, ਜਿਹੜਾ ਕੋਈ ਦਿੱਕਤ ਨਾ ਦੇਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਥੋੜ੍ਹੀ ਜਿਹੀ ਵੀਡੀਓ ਆਪਣੀ ਲੰਮੀ ਹੋ ਗਈ, ਪਰ ਤੁਸੀਂ ਐਂਡ ਤੱਕ ਸੁਣੀ ਹੈ, ਤੁਹਾਡਾ ਧੰਨਵਾਦ। ਤੋ ਜੇਕਰ ਵੀਡੀਓ ਵਧੀਆ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਨੂੰ ਵਧੀਆ ਲੱਗੀ ਜੀ, ਇਹਦੇ ਨਾਲ ਸਾਨੂੰ ਮਾਣ ਮਿਲਦਾ ਜੀ, ਹੋਰ ਕੁਛ ਤੁਹਾਡੇ ਵਾਸਤੇ ਚੰਗਾ ਲਿਆਉਣ ਦਾ ਥੋੜ੍ਹਾ ਜਿਹਾ ਹੌਸਲਾ ਆਉਂਦਾ। ਮਿਲਦੇ ਹਾਂ ਜੀ ਅਗਲੇ ਕਿਸੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।